ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਮੈਂ ਅੱਜ ਆਲ ਇੰਡੀਆ ਜੱਟ ਮਹਾਸਭਾ ਪ੍ਰਧਾਨ ਬਲਾਚੌਰ ਤੋਂ ਇੱਕ ਮੈਸੇਜ ਦੇਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਸੈਂਟਰ ਗੌਰਮੈਂਟ ਨੂੰ। ਇੱਕ ਚੀਜ਼ ਨੂੰ ਅਸੀਂ ਮੁੱਖ ਰੱਖ ਕੇ ਚੱਲਦੇ ਹਾਂ ਤੇ ਕਿਸੇ ਨਾਲ ਸਾਡੀ ਦੁਸ਼ਮਣੀ ਆ, ਉਹਨੂੰ ਅਸੀਂ ਯਾਦ ਰੱਖਦੇ ਹਾਂ। ਅਸੀਂ ਗਰੀਬ ਨੂੰ ਯਾਦ ਨਹੀਂ ਰੱਖਦੇ। ਗਰੀਬ ਪਰਿਵਾਰ ਦਾ ਬੰਦਾ ਆਪਣੀ ਮਿਹਨਤ ਕਰਦਾ, ਜੇ ਕੋਈ ਅਨਪੜ੍ਹ ਬੰਦਾ, ਉਹ ਤਾਂ ਨੌਕਰੀ ਕਰ ਹੀ ਨਹੀਂ ਸਕਦਾ। ਉਹਦਾ ਗੁਜ਼ਾਰਾ ਕਿਸ ਚੀਜ਼ ਪਰ ਹੈ? ਇੱਕ ਉਹਨੇ ਪਸ਼ੂ ਰੱਖ ਲਿਆ, ਜਿਹਨੂੰ ਆਪਾਂ ਪਸ਼ੂ ਧਨ ਕਹਿੰਦੇ, ਪਸ਼ੂ ਰੱਖ ਲਿਆ। ਨਾ ਉਸ ਬੰਦੇ ਕੋਲ ਜ਼ਮੀਨ ਹੁੰਦੀ ਹੈ, ਨਾ ਕੋਈ ਜਾਇਦਾਦ ਹੈ। ਉਹ ਬੰਦਾ ਜਾ ਕੇ ਖੇਤਾਂ ਦੇ ਵਿੱਚੋਂ ਪੱਠੇ, ਕਿਸੇ ਬੰਜਰ ਜ਼ਮੀਨ ਚੋਂ ਪੱਠੇ ਵੱਢ ਕੇ ਲੈ ਕੇ ਆਉਂਦਾ। ਇੱਕ ਪੰਡ 2-4 ਘੰਟੇ ਬਾਅਦ, ਅੱਜ ਦੀ ਦਿਹਾੜੀ ਦੇਖੋ ਤੁਸੀਂ, 600-700 ਰੁਪਏ ਦਿਹਾੜੀ ਹੈ। ਜਦੋਂ ਆ ਕੇ ਆਪਣੇ ਪਸ਼ੂ ਨੂੰ ਪੱਠੇ ਪਾਉਂਦਾ, ਦੋ ਟਾਈਮ ਬੰਦਾ ਪੱਠੇ ਲੈ ਕੇ ਆਉਂਦਾ, ਪੂਰਾ ਦਿਨ ਪੱਠੇ ਦੇ ਵਿੱਚ ਬਿਜ਼ੀ ਰਹਿੰਦਾ। ਉਹਨੂੰ ਉਸ ਦੁੱਧ ਦੀ ਕੀਮਤ ਜਿਹੜੀ ਸਹੀ ਨਹੀਂ ਮਿਲ ਰਹੀ। ਕਿਉਂ ਨਹੀਂ ਮਿਲ ਰਹੀ? ਕਿਉਂਕਿ ਅੱਜ 10 ਜ਼ੀਰੋ ਫੈਟ ਦੇ ਦੁੱਧ ਦੇ ਜਿਹੜੇ ਪੈਸੇ ਹੈਗੇ ਆ, ਵੇਰਕਾ ਦੇ ਵਿੱਚ 80 ਰੁਪਈਏ, 85 ਰੁਪਈਏ ਰੇਟ ਹੈਗਾ। ਪਰ ਜਿਹੜਾ ਵੇਰਕਾ ਦਾ ਦੁੱਧ ਮਾਰਕੀਟ ਦੇ ਵਿੱਚ ਵਿਕ ਰਿਹਾ, 100 ਗ੍ਰਾਮ ਦਾ ਪੈਕਟ 10 ਰੁਪਏ ਦਾ ਵਿਕਦਾ, 14 ਰੁਪਏ ਦੀ ਕੋਟ ਲੱਗੀ ਹੋ, ਕਿਤੇ ਕਿਤੇ 14 ਰੁਪਏ ਦਾ, 15 ਰੁਪਏ ਦਾ ਵੀ ਸਾਨੂੰ ਮਿਲਦਾ। ਠੀਕ ਹੈ ਜੀ। ਸੋ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਦੁੱਧ ਦਾ ਸਹੀ ਮੁੱਲ ਕਿਸੇ ਵੀ ਜਗ੍ਹਾ ਦੇ ਵਿੱਚ, ਚਾਹੇ ਬਿਹਾਰ ਹੈ, ਚਾਹੇ ਕੇਰਲਾ ਹੈ, ਚਾਹੇ ਸਾਡਾ ਪੰਜਾਬ ਹੈ, ਉਹਨੂੰ ਸਹੀ ਦੁੱਧ ਦੀ ਕੀਮਤ ਨਹੀਂ ਮਿਲਦੀ। ਜੇ 0% ਫੈਟ ਵਾਲਾ ਦੁੱਧ ਅੱਜ 10 ਰੁਪਏ ਦਾ 100 ਗ੍ਰਾਮ ਮਿਲਦਾ, ਜੇ ਉਹਦੀ ਸਹੀ ਕੋਟ ਲਾਈਏ, 100 ਰੁਪਈਆ ਬਣਦਾ ਜੀ 0% ਵਾਲੇ ਦੁੱਧ ਦਾ। ਜਿਹੜੀ 10 ਜ਼ੀਰੋ ਫੈਟ ਵਾਲਾ ਦੁੱਧ ਹੈਗਾ, ਉਹਦਾ ਤਾਂ ਸਾਡਾ 1000 ਰੁਪਈਆ ਵਿਕਣਾ ਚਾਹੀਦਾ। ਇਹਦਾ ਮੁੱਲ ਕੌਣ ਲਾਊਗਾ? ਇਹ ਤਾਂ ਇਸ ਚੀਜ਼ ਕਰਕੇ ਮੈਂ ਬੇਨਤੀ ਕਰਦਾ ਆਪਣੇ ਭਗਵੰਤ ਮਾਨ ਜੀ ਨੂੰ ਵੀ, ਆਮ ਆਦਮੀ ਪਾਰਟੀ ਦਾ ਮੈਂ ਗੁੱਡ ਵਰਕਰ ਹੈਗਾ, ਸੋ ਮੈਂ ਬੀਜੇਪੀ ਸਰਕਾਰ ਨੂੰ ਵੀ, ਸੈਂਟਰ ਗੌਰਮੈਂਟ ਹੈਗੀ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਦੁੱਧ ਦੇ ਨਾਂ ਦੇ ਉੱਤੇ ਬਹੁਤ ਵੱਡਾ ਘੁਟਾਲਾ ਹੈਗਾ ਇੱਕ।